ਕਹਿੰਦਾ ਅੰਗਰੇਜ਼ ਆਉਣਗੇ ਜੀ, ਆ ਕੇ ਪੰਜਾਬ 'ਚ ਨੌਕਰੀਆਂ ਕਰਨਗੇ। ਕਿੰਨੇ ਅੰਗਰੇਜ਼ ਆ ਗਏ? ਜਿੰਨੇ ਉਹਨੇ ਅੰਗਰੇਜ਼ ਕਿਹਾ ਸੀ, ਉਹ ਤੋਂ ਦੁੱਗਣੇ ਪੰਜਾਬੀ ਬਾਹਰ ਗਏ ਨੇ। ਗਏ ਨੇ ਜਾਂ ਨਹੀਂ ਗਏ, ਰਿਪੋਰਟਾਂ ਕੱਢ ਕੇ ਦੇਖ ਲਓ। ਸਾਹਿਬ ਕਮਾਲ guru Gobind Singh ji ਨੇ ਲਿਖਿਆ ਹੋਇਆ ਇਹ ਸਬੂਤ ਹੈ, 100 ਸਾਖੀ ਪੜ੍ਹ ਕੇ ਦੇਖ ਲਓ, ਨੈੱਟ ਦੇ ਉੱਤੇ ਪਈ ਹੈ। ਗੁਰੂ ਸਾਹਿਬ ਨੇ ਲਿਖਿਆ ਹੈ, ਗੁਰੂ ਗ੍ਰੰਥ ਸਾਹਿਬ ਪੜ੍ਹਨ ਤੇ, ਪੋਥੀ ਪੜ੍ਹਨ ਦੇ ਉੱਤੇ ਕੇਸ ਦਰਜ ਹੋਣਗੇ। ਕਲਯੁਗ ਹੈ ਇਹ, ਹੋਣਗੇ ਤਾਂ ਜ਼ਰੂਰ ਹੋਣਗੇ। 26 ਹੈ, 27 ਤੋਂ ਬਾਅਦ ਹੋਣਗੇ। ਮੈਂ ਇਹ ਜਿਹਾ ਆ ਕਹਿੰਦਾ ਨਹੀਂ ਸੁਣਿਆ ਵੀ ਮੈਂ ਬਾਬਾ ਦੀਪ ਸਿੰਘ ਦਾ ਫੈਨ ਆ, ਮੈਂ ਬਾਬਾ ਬੰਦਾ ਸਿੰਘ ਦਾ ਫੈਨ ਆ, ਹਰੀ ਸਿੰਘ ਨਲੂਏ ਦਾ ਫੈਨ ਆ, ਮੈਂ guru Gobind Singh ji ਦਾ ਫੈਨ ਆ ਤੇ ਮੈਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਫੈਨ ਆ। ਕੋਈ ਨਹੀਂ ਇਹ ਬੰਦਾ ਕਹਿੰਦਾ, ਨਾ ਕੋਈ ਬੰਦਾ ਕਹਿੰਦਾ ਕਿ ਮੈਂ ਸੰਤ ਮਹਾਰਾਜ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਫੈਨ ਆ। ਅਗਲਾ ਕਹਿੰਦਾ ਮੈਂ ਕਰਨ ਔਜਲੇ ਦਾ ਫੈਨ ਆ। ਮੈਂ ਚੁਭਿਆ ਸਿੱਧੂ ਮੂਸੇ ਵਾਲੇ ਦਾ ਕਹਿੰਦੇ ਕਤਲ ਹੋਇਆ, ਮਰਵਾਇਆ ਜੀ, ਮੂਸੇ ਵਾਲਾ ਮਰਵਾਇਆ, ਬੀਜੇਪੀ ਨੇ ਮਰਵਾਇਆ। ਮੈਂ ਹਿੱਕ ਠੋਕ ਕੇ ਕਹਿਣਾ, ਮੇਰੇ ਚਾਹੇ ਡਾਂਗਾ ਮਾਰਨ, ਗੋਲੀਆਂ ਮਾਰਨ, ਮੈਂ ਖਾਣ ਨੂੰ ਤਿਆਰ ਆ, ਪਰ ਮੂਸੇ ਵਾਲੇ ਦਾ ਕਤਲ, ਦੀਪ ਸਿੱਧੂ ਦਾ ਕਤਲ, ਸੰਦੀਪ ਨੰਗਲ ਅੰਬੀਆਂ ਇਹਦਾ ਵੀ ਕਤਲ, ਤੇ ਅੱਗੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੀ ਕਤਲ ਦੀ ਸਾਜ਼ਿਸ਼ਾਂ ਚੱਲ ਰਹੀਆਂ ਨੇ ਅੰਦਰ ਖਾਤੇ।
ਡਰ ਨਹੀਂ ਲੱਗਦਾ ਵੀ ਤੁਹਾਡੇ ਉੱਪਰ ਪਰਚਾ ਵੀ ਹੋ ਸਕਦਾ ਹੈ, ਇੰਨੀ ਗੱਲ ਕਹਿ ਰਹੇ ਹੋ?
ਜੀ ਹੋ ਜਾਂਦੇ, ਮੇਰੇ ਘਰ ਦੇ ਬੜੇ ਮੈਨੂੰ ਕਹਿੰਦੇ ਨੇ ਵੀ ਭਾਈ ਪਰਚਾ ਹੋ ਜੂ। ਮੇਰਾ ਡੈਡੀ ਕਹਿੰਦਾ ਤੇ ਮੈਂ ਨਹੀਂ ਬਾਈ ਤੈਨੂੰ ਪਿੱਛੇ ਛਡਾਉਣ ਜਾਂਦਾ ਜੇ ਪਰਚਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਮੌਤ ਵੀ ਹੋ ਜੇ ਕੋਈ ਗੱਲ ਨਹੀਂ, ਪਰ ਮੈਂ ਇਹ ਚਾਹਣਾ ਕਿ ਮੈਂ ਪਿੰਡ ਦੇ ਵਿੱਚ ਮਰਾਂ ਤਾਂ ਲੋਕ ਮੈਂ ਹਿੱਕ ਠੋਕ ਕੇ ਪਿੰਡ ਦੇ ਵਿੱਚ ਮੇਰੀ ਲਾਸ਼ ਜਾਵੇ ਵੀ ਹਾਂ ਇਹ ਬੰਦਾ ਮਰਿਆ ਤਾਂ ਕੌਮ ਲਈ ਮਰਿਆ। ਇਹ ਟ੍ਰੈਂਡ ਬਣ ਚੁੱਕਿਆ ਜੀ। ਬੰਦਾ ਕਹਿੰਦਾ ਨਿੱਕਾ ਜਿਹਾ ਬੱਚਾ ਹਲੇ ਜਨਮ ਨਹੀਂ ਲੈਂਦਾ, ਆਪਾਂ ਪਹਿਲੀ ਪਲੈਨਿੰਗ ਕਰਨੀ ਸ਼ੁਰੂ ਕਰ ਦਿੰਦੇ ਆ ਵਿਆਹ ਤੋਂ ਬਾਅਦ ਵੀ ਬੱਚੇ ਨੂੰ ਆਪਾਂ ਕੈਨੇਡਾ ਭੇਜਾਂਗੇ। ਕਿਉਂ ਬਈ ਪੰਜਾਬ ਆਪਣਾ ਇੰਨਾ ਮਾੜਾ ਹੋ ਗਿਆ? ਪੰਜਾਬ ਅਫਗਾਨ ਤੱਕ ਹੱਦਾਂ ਤੱਕ ਪੰਜਾਬ ਨੂੰ ਲੈ ਗਏ। ਕੀ ਉਹ ਬੰਦੇ ਡੱਫਰ ਸੀਗੇ? ਕੀ ਉਹ ਬੰਦੇ ਉਹਨਾਂ ਦੀ IQ level ਠੀਕ ਨਹੀਂ ਸੀਗਾ? ਕੀ ਉਹ ਮੈਂਟਲੀ ਅਪਸੈਟ ਸੀਗੇ? ਜੇ ਮੂਸੇ ਵਾਲਾ ਕਹਿੰਦੇ ਹਥਿਆਰ ਪ੍ਰਮੋਟ ਕਰਦਾ, ਕਿਉਂ? ਕਰਨ ਔਜਲਾ ਦਾਰੂ ਪ੍ਰਮੋਟ ਕਰਦਾ। ਜੇ ਅਸੀਂ ਇਹ ਗੱਲ ਕਹਿ ਦਈਏ, ਕਰਨਗੇ ਕੇਸ ਉਹ ਤੇ? ਨਹੀਂ ਕਰਦੇ। ਇਹ ਚਾਹੁੰਦੇ ਨੇ ਕਿ ਪੰਜਾਬ 'ਚ ਦਾਰੂ ਚੱਲੇ, ਇਹ ਚਾਹੁੰਦੇ ਨੇ ਪੰਜਾਬ 'ਚ ਚਿੱਟਾ ਚੱਲੇ, ਇਹ ਚਾਹੁੰਦੇ ਨੇ ਪੰਜਾਬ 'ਚ ਸੁਲਫਾ, ਬੀੜੀ, ਸਿਗਰਟਾਂ ਇਹ ਚੱਲਣ। ਆ ਗੱਲਾਂ ਨੇ ਕੋਈ ਅਲਕੋਹਲ 1, ਅਲਕੋਹਲ 2 ਸੀਰੀਜ਼ ਬਣ ਰਹੀਆਂ ਨੇ, ਇਹਨਾਂ ਤੇ ਕੇਸ ਨਹੀਂ ਦਰਜ ਹੋ ਸਕਿਆ।
ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜਿੱਥੇ ਕਿ ਕਾਲ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਜਥੇਬੰਦੀਆਂ ਪਿੰਡਾਂ ਦੇ ਵਿੱਚੋਂ ਨਿਕਲ ਕੇ, ਜੋ ਕਿ ਭਗਵੰਤ ਮਾਨ ਸੀਐਮ ਦੀ ਜਿਹੜੀ ਰਿਹਾਇਸ਼ ਹੈ ਸੰਗਰੂਰ ਵਿੱਚ 200 ਮੀਟਰ ਤੇ ਉਹਨਾਂ ਦੀ ਰਿਹਾਇਸ਼ ਹੈ, ਤੇ ਉੱਥੇ ਪਹੁੰਚੇ ਨੇ। ਜਿਹੜਾ ਧਰਨਾ ਹੈ ਨਿਰੰਤਰ ਜਾਰੀ ਹੈ। ਲੱਖਾ ਸਿੰਘ ਸਿਧਾਣਾ ਹੁਣ ਹੋਰ ਕਈ ਜਿਹੜੇ ਵੱਡੇ ਆਗੂ ਨੇ ਇੱਥੇ ਪਹੁੰਚੇ ਨੇ ਤੇ ਇੱਕ ਵੀਰ ਵੀ ਸਾਡੇ ਨਾਲ ਮੌਜੂਦ ਹੈ, ਗੁਰਸਿੱਖ ਵੀਰ ਹੈ, ਦੇਖ ਸਕਦੇ ਹੋ ਅੰਮ੍ਰਿਤ ਛਕਿਆ ਹੋਇਆ। ਤੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕਦੋਂ ਪਤਾ ਲੱਗਦਾ ਇਸ ਧਰਨੇ ਬਾਰੇ, ਅੱਜ ਪਹੁੰਚੇ ਹੋ ਇੱਥੇ?
ਇਹ ਜੀ ਲੱਖੇ ਵੀਰ ਨੇ ਕਾਲ ਦਿੱਤੀ ਸੀਗੀ। ਪਹਿਲਾਂ ਰੋਜ਼ਾ ਆਪਸੀ ਥੋੜਾ ਜਿਹਾ ਮਸਤੂਆਣਾ ਸਾਹਿਬ ਮੇਲਾ ਲੱਗਿਆ ਸੀਗਾ, ਉੱਥੇ ਵੀ ਮੈਂ ਸ਼ਿਰਕਤ ਕੀਤੀ ਸੀਗੀ। ਤੇ ਉੱਥੇ ਵੀ ਮਤਲਬ ਕਿ ਮੇਰਾ ਜਿਹੜਾ ਏਮ ਹੈਗਾ, ਜਿਹੜਾ ਮੈਂ ਚਾਹਣਾਗਾ, ਮੇਰੇ ਘਰ ਦੇ ਵਿੱਚ ਮੇਰੇ ਕਈ ਵਾਰ ਮੈਨੂੰ ਮੇਰੇ ਤਾਇਆ ਜੀ ਹੋ ਗਏ, ਮੇਰੇ ਫਾਦਰ ਸਾਹਿਬ ਹੋ ਗਏ, ਉਹ ਵੀ ਕਹਿੰਦੇ ਆ ਵੀ ਕੁਝ ਕੰਮਾਂ ਨਹੀਂ, ਇਹ ਵਿਹਲੇ ਤੁਰੇ ਫਿਰਦੇ ਨੇ, ਜੇਲਾਂ ਸੋਟੀਆਂ।
ਆਹੀ ਨੇਗੇ। ਤੇ ਮੈਂ ਉਹਨਾਂ ਨੂੰ ਇੱਕ ਗੱਲ ਅੱਜ ਮੈਂ ਬੋਲ ਕੇ ਆਇਆ, ਮੈਂ ਚਲੋ ਸਹੁੰ ਵੀ ਖਾ ਲੈਣਾ, ਮੈਂ ਬੋਲ ਕੇ ਆਇਆ ਵੀ ਜੇ ਪੰਜਾਬ ਸਿਆਂ ਲਈ ਮੈਨੂੰ ਸੋਟੀਆਂ ਖਾਣੀਆਂ ਪੈ ਜਾਣ, ਗੋਲੀਆਂ ਖਾਣੀਆਂ ਪੈ ਜਾਣ, ਮੈਂ ਖਾ ਸਕਦਾ, ਪਰ ਮੈਂ ਘਰ ਦੇ ਵਿੱਚ ਚੁੱਪ ਨਹੀਂ ਬਹਿ ਕੇ ਰਹਿ ਸਕਦਾ। ਮੇਰੀ ਅੱਜ ਵੀ ਗਲਾ ਬੈਠਿਆ ਪਿਆ। ਉੱਥੇ ਦਸਤਾਰਾਂ ਦਾ ਲੰਗਰ ਲੱਗਿਆ ਸੀ ਜੀ ਮਸਤੂਆਣਾ ਸਾਹਿਬ, ਇੱਕ ਅਨਾਉਂਸਮੈਂਟ ਹੀ ਕਰਦਾ ਰਿਹਾ, ਮੈਕ ਬੰਦ ਸੀ ਜੀ, ਆਪਾਂ ਸਾਰਿਆਂ ਨੂੰ ਪਤਾ ਮੈਕ ਮੂਕ ਸਾਰਾ ਕੁਝ ਬੰਦ ਸੀਗਾ। ਕਹਿੰਦੇ ਵੀ ਚਲੋ ਪ੍ਰਚਾਰ ਦੇ ਵਿੱਚ ਉਹ ਹੁੰਦੀ ਹੈਗੀ, ਉਹ ਹੁੰਦੀ ਆ, ਕੂਕਾਂ ਵੱਜਦੀਆਂ ਨੇ, ਮੈਂ ਉਹਨਾਂ ਦੀ ਗੱਲ ਸਮਝਦਾ, ਪਰ ਮੇਰਾ ਗਲਾ ਬੈਠਿਆ ਪਿਆ ਜੀ। ਅੱਜ ਵੀ ਮੈਂ ਇੱਕ ਗੱਲ ਹੀ ਕਹਿੰਦਾ ਰਿਹਾ ਵੀ ਜੇ ਮੋਦੀ ਦੇ ਚਮਚੇ ਹੋ ਟੋਪੀਆਂ ਪਾ ਕੇ ਗੁਰੂ ਘਰ ਜਾਓ, ਜੇ ਮੋਦੀ ਦੇ ਚਮਚੇ ਹੋ ਨੰਗੇ ਸਿਰ ਗੁਰੂ ਘਰ ਜਾਓ, ਜੇ ਮੋਦੀ ਦੇ ਚਮਚੇ ਹੋ ਮਸਤੂਆਣਾ ਸਾਹਿਬ ਨੂੰ ਮੈਰਿਜ ਪੈਲਸ ਬਣਾ ਦਿਓ, ਤੁਹਾਡੇ ਹੇਅਰ ਸਟਾਈਲ ਖਰਾਬ ਨਹੀਂ ਹੋਣੇ 5 ਮਿੰਟ ਚੁੰਨੀ ਲੈਣ ਨਾਲ, 5 ਮਿੰਟ ਚੁੰਨੀ ਸਿਰ ਤੇ ਰੱਖਣ ਨਾਲ। ਜਿਹੜਾ ਜੇ ਤੁਹਾਨੂੰ ਇੰਨੀ ਉਹ ਭਾਰੀ ਚੁੰਨੀ ਲੱਗਦੀ ਹੈ, ਮਸਤੂਆਣਾ ਸਾਹਿਬ ਦੀ ਹਦੂਦ ਅੰਦਰ ਜਾ ਕੇ ਚਾਹੇ ਲਾਹ ਦਿਓ, ਚਾਹੇ ਬਾਹਰ, ਸੌਰੀ, ਹਦੂਦ ਦੇ ਬਾਹਰ ਜਾ ਕੇ ਚਾਹੇ ਉਤਾਰ ਦਿਓ। ਜੇ ਤੁਹਾਨੂੰ ਇੰਨੀ ਉਹ ਚੁੰਨੀ ਭਾਰੀ ਲੱਗਦੀ ਹੈ, ਜੇ ਤੁਹਾਨੂੰ ਦਸਤਾਰ ਇੰਨੀ ਬੰਨਣੀ ਔਖੀ ਲੱਗਦੀ ਹੈ, ਤੁਸੀਂ ਟੋਪੀਆਂ ਤੇ 50-60 ਰੁਪਏ ਟੋਪੀਆਂ ਤੇ ਲਾ ਰਹੇ ਹੋ ਤਾਂ 20 ਰੁਪਏ ਰੁਮਾਲ ਤੇ ਨਹੀਂ ਲਾ ਸਕਦੇ? ਮੇਰੇ ਵੀਰਾਂ ਨੂੰ ਬੇਨਤੀ ਹੈ, ਜੈਲ ਨਾਲ ਬਾਲ ਖੜੇ ਕਰਕੇ ਉੱਤੇ ਟੋਪੀ ਲੱਡੂ ਵਾਲੀ ਲੈ ਕੇ ਆਉਂਦੇ ਨੇਗੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ 5 ਮਿੰਟ ਤੁਹਾਡੇ ਤੋਂ ਰੁਮਾਲ ਦੀ ਗੱਠ ਨਹੀਂ ਬੰਨੀ ਜਾਂਦੀ, ਕਿ ਤੁਹਾਡੇ ਤੋਂ ਪਰਨਾ ਜਾਂ ਦਸਤਾਰ ਨਹੀਂ ਬੰਨੀ ਜਾਂਦੀ? ਇਹੀ ਸਰਕਾਰਾਂ ਚਾਹੁੰਦੀਆਂ ਨੇ। ਮੋਦੀ ਸਰਕਾਰ ਕਾਨੂੰਨ ਹੈ, ਕਾਨੂੰਨ ਕਿਹੜਾ ਕਾਨੂੰਨ ਕਹਿੰਦਾ ਵੀ ਜਨਤਾ ਤੇ ਟੋਪੀ ਪਾਓ?
ਨਹੀਂ ਬਾਈ, ਤੁਸੀਂ ਟੋਪੀਆਂ ਦੀ ਮਤਲਬ ਕਿ ਟੋਪੀ ਦੀ ਗੱਲ ਕਰਦੇ ਹੋ, ਦਸਤਾਰ ਦੀ ਗੱਲ ਕਰਦੇ ਹੋ, ਆਪਣੇ ਜਿਹੜੇ ਪ੍ਰਚਾਰਕ ਨੇ, ਏਡੇ ਏਡੇ ਪ੍ਰਚਾਰਕ ਨੇ, ਉਹ ਤਾਂ ਸਿੱਖੀ ਦੀ ਗੱਲ ਕਰਦੇ ਨੇ। ਐਡਾ ਐਡਾ ਦਿਨ ਪ੍ਰਤੀ ਦਿਨ ਜਿਹੜਾ ਪ੍ਰਚਾਰ ਹੈ ਪੰਜਾਬ ਦੇ ਵਿੱਚ ਚੱਲ ਰਿਹਾ, ਤੇ ਤੁਸੀਂ ਇਹ ਗੱਲਾਂ ਕਿਉਂ ਕਰ ਰਹੇ ਹੋ?
ਦੇਖੋ ਜੀ, ਪ੍ਰਚਾਰ ਹੈਗਾ, ਜਿਹੜੇ ਅੱਜ ਕੱਲ ਦੀ ਨੌਜਵਾਨੀ ਹੈ, ਅੱਜ ਕੱਲ ਨੌਜਵਾਨੀ ਕਹਿੰਦੀ ਅਸੀਂ ਜੀ ਆਹ ਬੰਦੇ ਦੇ ਫੈਨ ਆ, ਅਸੀਂ ਆਹ ਸਿੰਗਰ ਦੇ ਫੈਨ ਆ। ਕੋਈ ਨੌਜਵਾਨੀ ਮੈਂ ਇਹ ਜਿਹਾ ਆਹ ਕਹਿੰਦਾ ਨਹੀਂ ਸੁਣਿਆ ਵੀ ਮੈਂ ਬਾਬਾ ਦੀਪ ਸਿੰਘ ਦਾ ਫੈਨ ਆ, ਮੈਂ ਬਾਬਾ ਬੰਦਾ ਸਿੰਘ ਦਾ ਫੈਨ ਆ, ਹਰੀ ਸਿੰਘ ਨਲੂਏ ਦਾ ਫੈਨ ਆ, ਮੈਂ guru Gobind Singh ji ਦਾ ਫੈਨ ਆ ਤੇ ਮੈਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਫੈਨ ਆ। ਕੋਈ ਨਹੀਂ ਇਹ ਬੰਦਾ ਕਹਿੰਦਾ, ਨਾ ਕੋਈ ਬੰਦਾ ਕਹਿੰਦਾ ਕਿ ਮੈਂ ਸੰਤ ਮਹਾਰਾਜ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਫੈਨ ਆ। ਅਗਲਾ ਕਹਿੰਦਾ ਮੈਂ ਕਰਨ ਔਜਲੇ ਦਾ ਫੈਨ ਆ, ਮੈਂ ਚਲੋ ਸਿੱਧੂ ਮੂਸੇਵਾਲਾ ਵੀਰ, ਮੈਂ ਉਹਦਾ ਨਾਮ ਵੀ ਲੈਣਾਗਾ, ਪਰ ਉਹ ਸਿੱਧੂ ਮੂਸੇਵਾਲੇ ਵੀਰ ਨੇ ਸਿੱਖੀ ਪ੍ਰਫੁੱਲਤ ਕੀਤੀ, ਉਹਦੇ ਇੱਕ ਵੀ ਗਾਣੇ ਦੇ ਵਿੱਚ ਨਸ਼ਾ ਦਿਖਾ ਦਿਓ, ਮੈਂ ਮੰਨ ਜੂੰਗਾ ਵੀ ਉਹ ਗਲਤ ਸੀਗਾ। ਉਹ ਬੰਦਾ ਸਿੱਖੀ ਪ੍ਰਮੋਟ ਕਰਦਾ, ਉਹਦੇ ਕਹਿੰਦੇ ਹਥਿਆਰ ਪ੍ਰਮੋਟ ਕਰਦਾ। ਕਿਉਂ ਬਈ? guru Gobind Singh ji ਹਥਿਆਰ ਨਹੀਂ ਸੀ ਰੱਖਦੇ? ਕੀ ਅਕਾਲੀ ਫੌਜਾਂ ਹਥਿਆਰ ਨਹੀਂ ਰੱਖਦੀਆਂ? ਕੀ ਇਹਨਾਂ ਦੇ ਪੁਲਿਸ ਵਾਲੇ ਹਥਿਆਰ ਨਹੀਂ ਰੱਖਦੇ? ਉਹ ਪ੍ਰਮੋਟ ਨਹੀਂ ਕਰਦੇ ਹਥਿਆਰਾਂ ਨੂੰ? ਸਿਰਫ ਇਹਨਾਂ ਨੂੰ ਸਿੱਧੂ ਮੂਸੇਵਾਲਾ ਚੁਭਿਆ। ਸਿੱਧੂ ਮੂਸੇਵਾਲੇ ਦਾ ਕਹਿੰਦੇ ਕਤਲ ਹੋਇਆ, ਮਰਵਾਇਆ ਜੀ, ਮੂਸੇਵਾਲਾ ਮਰਵਾਇਆ, ਬੀਜੇਪੀ ਨੇ ਮਰਵਾਇਆ। ਮੈਂ ਹਿੱਕ ਠੋਕ ਕੇ ਕਹਿਣਾ, ਮੇਰੇ ਚਾਹੇ ਡਾਂਗਾ ਮਾਰਨ, ਗੋਲੀਆਂ ਮਾਰਨ, ਮੈਂ ਖਾਣ ਨੂੰ ਤਿਆਰ ਹਾਂ, ਪਰ ਮੂਸੇ ਵਾਲੇ ਦਾ ਕਤਲ, ਦੀਪ ਸਿੱਧੂ ਦਾ ਕਤਲ, ਸੰਦੀਪ ਨੰਗਲ ਅੰਬੀਆਂ ਇਹਦਾ ਵੀ ਕਤਲ, ਤੇ ਅੱਗੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੀ ਕਤਲ ਦੀ ਸਾਜ਼ਿਸ਼ਾਂ ਚੱਲ ਰਹੀਆਂ ਨੇ ਅੰਦਰ ਖਾਤੇ।
ਡਰ ਨਹੀਂ ਲੱਗਦਾ ਵੀ ਤੁਹਾਡੇ ਉੱਪਰ ਪਰਚਾ ਵੀ ਹੋ ਸਕਦਾ ਹੈ, ਇੰਨੀ ਗੱਲ ਕਹਿ ਰਹੇ ਹੋ?
ਹੋ ਜਾਂਦਾ ਜੀ, ਹੋ ਜਾਂਦੇ। ਮੇਰੇ ਘਰ ਦੇ ਬੜੇ ਮੈਨੂੰ ਕਹਿੰਦੇ ਨੇ ਵੀ ਭਾਈ ਪਰਚਾ ਹੋ ਜੂ, ਮੇਰਾ ਡੈਡੀ ਕਹਿੰਦਾ ਤੇ ਮੈਂ ਨਹੀਂ ਬਾਈ ਤੈਨੂੰ ਪਿੱਛੇ ਛਡਾਉਣ ਜਾਂਦਾ ਜੇ ਪਰਚਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਮੌਤ ਵੀ ਹੋ ਜੇ ਕੋਈ ਗੱਲ ਨਹੀਂ, ਪਰ ਮੈਂ ਇਹ ਚਾਹਣਾ ਕਿ ਮੈਂ ਪਿੰਡ ਦੇ ਵਿੱਚ ਮਰਾਂ ਤਾਂ ਲੋਕ ਮੈਂ ਹਿੱਕ ਠੋਕ ਕੇ ਪਿੰਡ ਦੇ ਵਿੱਚ ਮੇਰੀ ਲਾਸ਼ ਜਾਵੇ ਵੀ ਹਾਂ ਇਹ ਬੰਦਾ ਮਰਿਆ ਤਾਂ ਕੌਮ ਲਈ ਮਰਿਆ। ਦੇਖੋ, ਪਹਿਲਾਂ ਤਾਂ ਮੈਂ ਦਾੜੀ ਕੱਟ ਸੀਗਾ, ਮੈਂ ਚੰਡੀਗੜ੍ਹ ਵੀ ਪੜ੍ਹਦਾ ਰਿਹਾਗਾ ਤੇ ਉੱਥੇ ਕਈ ਜਗ੍ਹਾ ਚੀਜ਼ਾਂ ਦੇਖੀਆਂ, ਨਸ਼ਿਆਂ ਵਿੱਚ ਵੀ ਪਿਆ, ਸਾਰੀਆਂ ਚੀਜ਼ਾਂ ਵਿੱਚੋਂ ਲੰਘਿਆ ਹੋਇਆ ਮੈਂ, ਗੈਂਗਸਟਰਵਾਦ ਸਾਰੀਆਂ ਚੀਜ਼ਾਂ ਵਿੱਚੋਂ ਲੰਘਿਆ ਹੋਇਆ। ਪਰ ਜਿਹੜਾ ਜਜ਼ਬਾ ਗਾ, ਜਿਵੇਂ ਕਹਿੰਦੇ ਖੰਡੇ ਦੀ ਪੌਲ ਪੀ ਕੇ ਆਉਂਦਾ ਗਾ, ਅੱਜ ਕੱਲ੍ਹ ਬੱਚੇ ਖੰਡੇ ਦੀ ਪੌਲ ਪੀਣ ਦੇ ਨਾਲੋਂ ਵਿਸਕੀ ਜਾਂ ਬੀਅਰ ਪੀਣੀ ਜ਼ਿਆਦਾ ਪਸੰਦ ਕਰਦੇ ਆ। ਇਹ ਮੈਂ ਖੁੱਲ੍ਹੇਆਮ ਕਹਿਣਾ ਚਾਹਣਾ ਗਾ, ਖੰਡੇ ਦੀ ਪੌਲ ਕੋਈ ਨਹੀਂ ਪੀ ਕੇ ਰਾਜੀ। ਅਗਲਾ ਕਹਿੰਦਾ ਵੀ ਮੈਨੂੰ ਬੀਅਰ ਦੇ ਦਿਓ, ਮੈਂ 2 ਪੈਗ ਲਾ ਲਓ, 3 ਪੈਗ ਲਾ ਲਓ। ਅੱਜ ਕੱਲ੍ਹ ਦੇ ਗਾਣਿਆਂ 'ਚ ਲਾ ਕੇ 3 ਪੈਗ ਬੱਲੀਏ ਜਾਂ ਫਿਰ 2 ਪੈਗ ਲਾ ਕੇ ਚ ਪੈਗ 4 ਮੂਧਾ ਪਿਆ। ਯਾਰ ਗੱਲਾਂ ਨੇ ਇਹ ਗੱਲਾਂ, ਇਹ ਪੰਜਾਬ ਨੂੰ ਪ੍ਰਫੁੱਲਿਤ ਕਰਨ ਦੀਆਂ ਨੇ ਕਿ ਉਜਾੜਨ ਦੀਆਂ? ਇਹ ਗੈਂਗਸਟਰ ਇਹਨਾਂ ਦੇ ਇਹਨਾਂ ਇਹ ਜਿਹੇ ਗੱਲਾਂ ਲਿਖਣ ਵਾਲਿਆਂ ਦੇ ਉੱਤੇ ਕੇਸ ਕਿਉਂ ਨਹੀਂ ਦਰਜ ਹੁੰਦੇ?
ਬਾਈ, ਤੁਸੀਂ ਵੀ ਲੱਗਦਾ ਕੋਈ ਪੇਜ ਹੱਥ 'ਚ ਫੜਿਆ ਹੈ, ਕੋਈ ਲਿਖ ਕੇ ਲੈ ਕੇ ਆਏ ਹੋ?
ਇਹ ਵੀਰ ਜੀ ਮੇਰਾ ਵੱਡਾ ਭਾਈ ਰਵਿੰਦਰ ਗਰੇਵਾਲ ਹੈ, ਉਹਦੇ ਇਹ ਗੀਤ ਲਿਖਿਆ ਹੋਇਆ। ਮੈਂ ਕੋਈ ਗਾਣਾ ਕਿਸੇ ਸਿੰਗਰ ਦਾ ਕਾਪੀ ਨਹੀਂ ਕਰਦਾ, ਪਰ ਇਹ ਗੀਤ ਦੇ ਵਿੱਚ ਮੇਰੇ ਪੰਜਾਬ ਦੀ, ਮੇਰੇ ਪੰਜਾਬ ਸਿਆਂ ਦੀ ਗੱਲ ਕੀਤੀ ਹੋਈ ਹੈ। ਇਸ ਕਰਕੇ ਮੈਂ ਇਹ ਗੀਤ ਲਿਖਿਆ ਤੇ ਮੈਂ ਘੱਟੋ ਘੱਟ 10 ਤੋਂ 20 ਜਗ੍ਹਾ ਤੇ ਇਹ ਗਾਣਾ ਗਾ ਚੁੱਕਿਆ। ਤੇ ਮੈਂ ਗੱਲ ਕਰਨੀ ਚਾਹਣਾ ਵੀ ਜਿਵੇਂ ਕਹਿੰਦੇ ਆ ਵੀ ਬਦਲਾਵ, ਪੰਜਾਬ ਨੂੰ ਬਦਲਾਵ ਦਾ ਨਾਮ ਦਿੱਤਾ ਸੀ ਭਗਵੰਤ ਮਾਨ ਨੇ ਵੋਟਾਂ ਲਈ, ਠੀਕ ਹੈ ਜੀ। ਮੈਂ ਕੋਈ ਪੋਲੀਟੀਕਲ ਏਜੰਟ ਨਹੀਂ ਹੈਗਾ, ਨਾ ਮੈਂ ਕਿਸੇ ਪੋਲੀਟੀਕਲ ਪਾਰਟੀ ਦਾ। ਤੁਸੀਂ ਦੇਖ ਸਕਦੇ ਹੋ ਆਹ ਬਦਲਾਅ ਜੀ, ਆਹ ਪੰਜਾਬ ਦਾ ਇਹ ਬਦਲਾਅ ਲਿਆਂਦਾ ਗਾ ਭਗਵੰਤ ਮਾਨ ਨੇ।
ਪਟਿਆਲਾ, ਬਠਿੰਡਾ, ਮੈਂ ਕਹਿੰਦਾ ਪੂਰਾ ਰੋਡ ਜਿਹੜਾ ਹੈ ਜਾਮ ਹੈ ਅੱਜ।
ਬਿਲਕੁਲ ਜੀ, ਸਾਰਾ ਰੋਡ ਜਾਮ ਹੈ ਜੀ। ਦੇਖੋ ਇੱਥੇ ਐਂਬੂਲੈਂਸਾਂ, ਸਰਕਾਰੀ ਗੱਡੀਆਂ ਆਉਂਦੀਆਂ ਨੇ, ਇੱਕ ਵਾਰ।
ਆਮ ਲੋਕਾਂ ਨੂੰ ਵੀ ਤਕਲੀਫ ਹੋ ਰਹੀ ਹੈ, ਐਂਬੂਲੈਂਸਾਂ ਨੂੰ ਮਤਲਬ ਕਿ ਦਿੱਕਤ ਆ ਰਹੀ ਹੈ, ਕਿਤੇ ਨਾ ਕਿਤੇ ਬੱਸਾਂ ਰੋਕੀਆਂ ਹੋਈਆਂ ਨੇ, ਹਜ਼ਾਰਾਂ ਗੱਡੀਆਂ ਖੜੀਆਂ ਨੇ ਲਾਈਨ ਦੇ ਵਿੱਚ।
ਹਾਂਜੀ ਬਿਲਕੁਲ, ਅਸੀਂ ਆਮ ਲੋਕਾਂ ਨੂੰ ਬਿਲਕੁਲ ਜੀ, ਅਸੀਂ ਹਰ ਇੱਕ ਬੰਦੇ ਨੂੰ ਇੱਕ ਰਿਕੁਐਸਟ ਕਰਦੇ ਹਾਂ ਵੀ ਵੀਰੇ ਤੁਹਾਨੂੰ ਪਤਾ ਹੈ 3 ਦਿਨ ਪਹਿਲਾਂ ਇਹ ਅਨਾਉਂਸਮੈਂਟ ਹੋਈ ਸੀ ਕਿ 3 ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਘੇਰਨੀ ਹੈ, ਤੇ ਤੁਹਾਨੂੰ ਇਹ ਗੱਲ ਦਾ ਜਦੋਂ ਪਤਾ ਸੀ, ਹਰੇਕ ਪਲੇਟਫਾਰਮ ਦੇ ਉੱਤੇ ਇਹ ਚੀਜ਼ਾਂ ਚੱਲਦੀਆਂ ਸੀ, ਤੁਸੀਂ ਇਹ ਰੋਡ ਦੇ ਉੱਤੋਂ ਕਿਉਂ ਲੈ ਕੇ ਆਉਂਦੇ ਹੋ ਗੱਡੀਆਂ? ਤੁਸੀਂ ਜੇ ਜਾਣਾ ਹੀ ਹੈ ਬਾਹਰ ਅੰਦਰ ਜਾਣਾ, ਕਈ ਵਾਰ ਜ਼ਿਆਦਾ ਐਮਰਜੈਂਸੀ ਹੁੰਦੀ ਹੈ, ਅਸੀਂ ਐਂਬੂਲੈਂਸਾਂ ਵੀ ਲੰਘਾ ਰਹੇ ਹਾਂਗੇ, ਅਸੀਂ ਬੱਚਿਆਂ ਦੀਆਂ ਗੱਡੀਆਂ ਵੈਨਾਂ ਵੀ ਲੰਘਾ ਰਹੇ ਹਾਂਗੇ, ਪਰ ਇਹ ਗੱਲ ਦੀ ਮਤਲਬ ਥੋੜ੍ਹਾ ਹੈ ਇੱਕ 4 ਐਂਬੂਲੈਂਸਾਂ 4 ਵਾਰ ਲੰਘ ਗਈਆਂ। ਚਲੋ ਇਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਦਈਏ ਵੀ ਇਹ ਵੀ ਇੱਕ ਨੰਬਰ, ਉਹਦਾ ਨੰਬਰ ਵੀ ਨੋਟ ਕੀਤਾ ਜਾਵੇ ਵੀ ਇਹ ਚੀਜ਼ ਇਹ ਇੱਕ ਤਰ੍ਹਾਂ ਨਾਲ ਇਹ ਵੀ ਚਾਹੁੰਦੇ ਨੇ ਵੀ ਇੱਕ ਐਂਬੂਲੈਂਸ ਲੰਘ ਜੇ, ਪਿੱਛੋਂ ਦੀ ਇੱਕ ਗੱਡੀ ਲੰਘਾ ਦਈਏ, ਕੀ ਪਤਾ ਉਹ ਗੱਡੀ ਕਿਸੇ ਪੋਲੀਟੀਕਲ ਜਿਹੜਾ ਬੰਦਾ ਉਹਦੇ ਰਿਸ਼ਤੇਦਾਰ ਦੀ ਗੱਡੀ ਵੀ ਹੋ ਸਕਦੀ।
ਸਿਆਸਤ ਖੇਡ ਰਹੇ ਨੇ, ਬਾਈ, ਪਹਿਲਾਂ ਅਫਸਰ ਵੀ ਇੱਥੇ ਪਹੁੰਚੇ ਸੀ, ਅਫਸਰ ਤਾਂ ਕਹਿੰਦੇ ਨਜ਼ਰ ਆ ਰਹੇ ਸੀਗੇ ਵੀ ਤੁਸੀਂ ਰਿਹਾਇਸ਼ ਦੇ ਮੂਹਰੇ ਬੈਠੋਗੇ, ਨਾ ਕਿ ਸੜਕਾਂ ਤੇ, ਵੀ ਸੜਕਾਂ ਤੇ ਬੈਠਣ ਦਾ ਕਿਉਂ ਕਾਰਨ ਬਣਿਆ?
ਸੜਕਾਂ ਤੇ ਬੈਠਣ ਦਾ ਕਾਰਨ ਦੇਖੋ ਜੀ, ਪਹਿਲੀ ਦੇ ਵਿੱਚ ਸਾਨੂੰ ਉੱਥੇ ਰੋਕਿਆ, ਉੱਥੋਂ ਅਸੀਂ ਜਕਾਰੇ ਲਾਉਂਦੇ ਅੱਗੇ ਆਏ ਆ, ਫਿਰ ਸਾਨੂੰ ਇੱਥੇ ਰੋਕਿਆ, ਇੱਥੇ ਸਾਡੇ ਨਾਲ ਦੇ ਵੀਰ ਨੂੰ ਫੜ ਲਿਆ, ਇੱਥੇ ਸਾਡੇ ਨਾਲ ਦੇ ਵੀਰ ਨੂੰ ਫੜ ਲਿਆ, ਇੱਕ ਵੀਰਾ ਹੋਰ ਸੀਗਾ ਉਹਨੂੰ ਵੀ ਫੜਿਆ, ਉਹਨੂੰ ਫੜ ਕੇ ਉਹਨੂੰ ਅੰਦਰ ਗੱਡੀ 'ਚ ਬਾੜ ਹੀ ਰਹੇ ਸੀ।
ਮੁੰਡੇ ਨੂੰ ਫੜਿਆ ਇੱਕ ਤਾਂ
ਫਿਰ ਅਸੀਂ ਭੱਜ ਕੇ ਆਏ ਆ ਟਰਾਲੀਆਂ 'ਚ ਉਤਰ ਕੇ ਤੇ ਉਹ ਬੰਦੇ ਨੂੰ ਛਡਾਇਆ। ਫਿਰ ਅਸੀਂ ਅੱਕ ਕੇ ਕਿਹਾ ਵੀ ਚਲੋ ਉੱਥੇ ਵੀ ਬੈਠਾਂਗੇ, ਅਸੀਂ ਉਰੀ ਬੈਠਾਂਗੇ, ਅਸੀਂ ਇਹੀ ਸੜਕ ਇੱਥੇ ਹੀ ਬਲੌਕ ਕਰਦੇ ਹਾਂ। ਉਹ ਪਿੱਛੇ ਤੁਸੀਂ ਸਰੀਏ ਦਾ ਟਰੱਕ ਦੇਖ ਰਹੇ ਹੋਵੋਗੇ, ਕਿੰਨੇ ਨੌਜਵਾਨ ਵੀਰ ਮੇਰੇ ਬੈਠੇ ਨੇ। ਉਹ ਸਰੀਏ ਦਾ ਟਰੱਕ ਵੀ ਸਾਡੇ ਟਰੈਕਟਰਾਂ ਦੇ ਅੱਗੇ ਟੇਢਾ ਕੀਤਾ ਗਿਆ ਵੀ ਇਹ ਅੱਗੇ ਨਾ ਜਾ ਸਕਣ। ਫਿਰ ਅਸੀਂ ਉਹ ਸਰੀਏ ਵਾਲੇ ਟਰੱਕ ਦੇ ਵੀਰ ਨੂੰ ਕਿਹਾ, ਬੇਨਤੀ ਕੀਤੀ ਵੀ ਵੀਰੇ ਆਪਣੇ ਆਪ ਹੀ ਨੀਚੇ ਆ ਜਾ, ਵੀ ਫਿਰ ਤੁਸੀਂ ਕਹੋਗੇ ਅੱਗੇ ਜਾ ਕੇ ਵੀ ਇਹਨਾਂ ਨੇ ਇਹੀ ਚੀਜ਼ ਕਰਨੀ ਆ।
ਉਹਨੂੰ ਪੁੱਛੋ ਪੁੱਛੋ।
ਮੈਂ ਉਹ ਕੀਤਾ ਸੀਗਾ, ਗੇਅਰ ਨਿਊਟਰਲ ਕੀਤਾ ਸੀਗਾ, ਹੋਰ ਮੈਂ ਕੁਝ ਨਹੀਂ ਕੀਤਾ, ਕੋਈ ਮੈਂ ਅਵਾ ਤਵਾ ਨੂੰ ਕੁਝ ਨਹੀਂ ਬੋਲਿਆ ਹੈਗਾ। ਮੈਂ ਗੇਅਰ ਨਿਊਟਰਲ ਕੀਤਾ ਸੀ ਟਰੈਕਟਰ ਦਾ, ਉਹ ਧੱਕਾ ਲਾ ਰਹੀ, ਮੈਂ ਟਰੈਕਟਰ ਦਾ ਗੇਅਰ ਟੁੱਟ ਸਕਦਾ ਤੇ ਮੈਂ ਗੇਅਰ ਨਿਊਟਰਲ ਕੀਤਾ ਸੀ, ਮੈਨੂੰ ਫੜ ਕੇ ਲੈ ਗਏ। ਉਹ ਤਾਂ ਚਲੋ ਸਾਰੇ ਹਾਂ
ਸਟਾਰਟ ਕਰਕੇ ਜੇ ਭੱਜ ਜਾਂਦਾ, ਸਾਰਾ ਕਿਹਦੇ ਉੱਤੇ ਚੜਦਾ ਟਰੈਕਟਰ, ਕਿਸੇ ਦੇ ਉੱਤੇ ਚੜਦਾ ਜਦੋਂ ਧੱਕੇ ਨਾਲ ਜਾਂਦਾ
ਉਹੀ ਤਾਂ ਗੱਲ ਹੈ ਜੀ।
ਹੋਰ ਨੁਕਸਾਨ ਹੋ ਜਾਣਾ ਸੀਗਾ।
ਬਹੁਤ ਜ਼ਿਆਦਾ ਦੁਨੀਆ ਨੇ ਮਰਨਾ ਸੀ ਟਰੈਕਟਰ ਥੱਲੇ ਆ ਕੇ। ਉਹ ਕੋਈ ਮਾੜਾ ਨਹੀਂ ਸੀ ਕਰਿਆ ਇਹਨੇ। ਇਹਨੂੰ ਪੁਲਿਸ ਉੱਥੋਂ ਧੱਕੇ ਨਾਲ ਲੈ ਗਈ ਖਿੱਚ ਕੇ। ਇਹ ਬਹੁਤ ਵੱਡਾ ਜ਼ੁਲਮ ਕਰ ਰਹੀ ਆ। ਪਹਿਲਾਂ ਕਿਹੜਾ ਸਰਕਾਰਾਂ ਆਈਆਂ ਨਹੀਂ, ਕਿੰਨੇ ਸਾਲਾਂ ਤੋਂ ਸਰਕਾਰਾਂ ਆ ਰਹੀਆਂ ਨੇ ਇਹ, ਪਰ ਪਹਿਲੀ ਸਰਕਾਰ ਆ ਇਹਨੂੰ ਸੰਗਰੂਰ ਹੀ ਕੁਰਸੀ ਤੇ ਬਹਾਉਣ ਵਾਲਾ, ਸੰਗਰੂਰ ਹੀ ਸਿੱਟਣ ਵਾਲਾ।
ਸੰਗਰੂਰੀ ਇਹਦੀ ਜੜ ਪੱਟਣ ਵਾਲਾ।
ਜੜ ਪੱਟੀ ਗਈ ਇਹਦੀ, ਪਿੰਡ 'ਚ ਕੋਈ ਵੜਨ ਨਹੀਂ ਦਿੰਦਾ ਇਹਨੂੰ।
guru Gobind Singh ji ਨੇ ਕਿਹਾ ਸੀ ਜੇ ਅਸੀਂ ਜੜ੍ਹਾਂ ਲਾਉਣੀਆਂ ਜਾਣਦੇ ਹਾਂ, ਜਿਵੇਂ ਗੁਰੂ ਸਾਹਿਬ ਨੇ ਮੁਗਲਾਂ ਦੀ ਜੜ ਪੱਟੀ ਸੀ ਨਾ, ਜੇ ਅਸੀਂ ਸੰਗਰੂਰ ਦੇ ਵਿੱਚ ਇਹਦੀ ਝੋਨੇ ਵਾਂਗੂ ਜੜ ਲਾਉਣੀ ਜਾਣਦੇ ਹਾਂ, ਪਨੀਰੀ ਲਾਉਣੀ ਜਾਣਦੇ ਹਾਂ ਆਮ ਆਦਮੀ ਦੀ, ਤਾਂ ਅਸੀਂ ਜੜ ਪੱਟਣੀ ਵੀ ਜਾਣਦੇ ਹਾਂ।
ਪਰਚੇ ਝੂਠੇ ਪਾਉਂਦੇ ਆ ਇਹ,
ਐਮਪੀ ਨੇ ਸਿਮਰਨਜੀਤ ਸਿੰਘ, ਐਮਪੀ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ ਸੀਗਾ।
ਉਹਨਾਂ ਨੂੰ ਨਜ਼ਰਬੰਦ ਕੀਤਾ, ਇਹ ਤੇ ਝੂਠਾ ਪਰਚਾ ਪਾਇਆ। ਦੇਖ ਉਹਦੇ ਧਰਨਾ ਦਿੱਤਾ, ਤਿੰਨ ਪਰਚੇ, ਚੌਥਾ ਫੇਰ ਦੇਤਾ। ਉੱਥੇ ਠੀਕਰੀ ਵਾਲ ਦਾ ਪੰਮਾ ਮੁੰਡਾ ਖੜਿਆਰੀ ਆ, ਮੇਰਾ ਪਿੰਡ ਵੀ ਠੀਕਰੀ ਵਾਲਾ, ਉਹਨਾਂ ਤੇ ਨਜਾਇਜ਼ ਝੂਠਾ ਪਰਚਾ ਪਾਇਆ। ਇੱਕ ਮੁੰਡਾ ਰੈਸਰ ਤੋਂ ਆ, ਚਾਰ ਖਿਡਾਰੀ ਨੇ, ਜਮਾ ਨਜਾਇਜ਼ ਝੂਠਾ ਪਾਇਆ। ਐਸਐਸਪੀ ਆਪ ਖੁਦ ਬਿਆਨ ਦੇ ਰਿਹਾ ਵੀ ਇਹ ਥਾਣੇ ਆਇਆਗਾ, ਉਦੋਂ ਬਾਅਦ ਇਹਨੂੰ ਘਬਰਾਹਟ ਹੋਈ ਆ। ਉਹਦੇ ਸਾਰੇ ਪ੍ਰੂਫ ਨੇ ਸਾਡੇ ਕੋਲੇ। ਸਾਰਾ ਪਿੰਡ ਨੇ ਧਰਨਾ ਵੀ ਲਾਇਆ ਠੀਕਰੀ ਵਾਲ, ਜਦੋਂ ਸਾਡੇ ਸਭਾ ਲੱਗਦੀ ਆ ਉੱਥੇ ਮੁੱਖ ਮੰਤਰੀ ਬਿਆਨ ਕਰਕੇ ਗਿਆ ਪਿਛਲੇ ਸਾਲ, ਉਹ ਇੱਕ ਵੀ ਵਾਅਦਾ ਨਹੀਂ ਪੂਰਾ ਕਰਿਆ, ਇੱਕ ਵੀ।
ਠੀਕ ਹੈ ਬਾਈ,
ਐਤਕੀ ਉੱਥੇ ਲੋਕਾਂ ਨੇ ਧਰਨਾ ਦਿੱਤਾ ਵੀ ਅਸੀਂ ਘੇਰਾਂਗੇ, ਤਾਂ ਇਹ ਠੀਕਰੀ ਵਾਲ ਗਿਆ ਨਹੀਂ।
ਠੀਕ ਹੈ ਜੀ।
ਵੀ ਮੈਂ
ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਈ, ਮੈਂ ਕਹਿੰਦਾ ਮੈਂ ਕੋਈ ਗਲਤ ਕੰਮ ਨਹੀਂ ਕੀਤਾ ਹੈਗਾ, ਇਕੱਲਾ ਟਰੈਕਟਰ ਦਾ ਗੇਅਰ ਕੱਢਿਆ ਸੀਗਾ। ਮੈਂ ਕੋਈ ਕਿਸੇ ਸਰਕਾਰ ਦੇ ਬਰਾਬਰ ਨਹੀਂ ਮੈਂ ਬੋਲਦਾ ਹੈਗਾ ਤੇ ਮੈਂ ਕੋਈ ਗਲਤ ਕੰਮ ਵੀ ਨਹੀਂ ਕੀਤਾ ਸੀਗਾ। ਮੈਂ ਸਿਰਫ ਗੇਅਰ ਕੱਢਿਆ ਸੀ, ਉਹ ਕਿਉਂ ਕੋਈ ਧੱਕਾ ਲਾ ਰਹੇ ਸੀਗੇ। ਮੈਂ ਵੀ ਜੇ ਗੇਅਰ ਪਾਸੋਂ ਟੁੱਟ ਗਿਆ ਅਗਲੇ ਦਾ, ਹਾਂ ਟਰੈਕਟਰ ਸਟਾਰਟ ਹੋ ਗਿਆ ਤਾਂ ਉਹਦਾ ਨੁਕਸਾਨ ਹੋਊਗਾ, ਉਹਦਾ ਨੁਕਸਾਨ ਹੋਊਗਾ।
ਹੋ ਗਿਆ ਸੀ ਸਟਾਰਟ ਟਰੈਕਟਰ, ਟਰੈਕਟਰ ਹੋ ਗਿਆ ਸਟਾਰਟ, ਕੁਦਰਤੀ ਬੰਦ ਹੋ ਗਿਆ ਟਰੈਕਟਰ।
ਤੇ ਮੈਂ ਸਿਰਫ ਗੇਅਰ ਕੱਢ ਕੇ ਨਿਊਟਰਲ ਕਰਤਾ ਸੀ ਤੇ ਮੈਨੂੰ ਪੁਲਿਸ ਵਾਲੇ ਫੜ ਕੇ ਘੜੀਸ ਲਏ। ਮੈਂ ਕਿਹਾ ਮੇਰਾ ਕਸੂਰ ਤਾਂ ਦੱਸ ਦਿਓ ਕੋਈ। ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ, ਮੈਂ ਧੱਕੇ ਮੁੱਕੇ ਮਾਰੀ ਗਏ। ਮੈਂ ਫਿਰ ਵੀ ਮੈਂ ਕਿਹਾ ਚਲੋ ਠੀਕ ਆ ਭਾਈ, ਕੋਈ ਗੱਲ ਨਹੀਂ।
ਫਿਰ ਅਸੀਂ ਉੱਥੋਂ ਖਿੱਚ ਕੇ ਲਿਆਂਦਾ ਇਹ
ਠੀਕ ਹੈ ਬਾਈ, ਅਖੀਰ ਵਿੱਚ ਕੀ ਸੁਨੇਹਾ ਦੇਵੋਗੇ ਨੌਜਵਾਨਾਂ ਨੂੰ?
ਹਾਂਜੀ,
ਨੌਜਵਾਨਾਂ ਨੂੰ ਸੁਨੇਹਾ ਕੀ ਦਵੋਗੇ ਅਖੀਰ ਵਿੱਚ?
ਅਖੀਰ ਵਿੱਚ ਦੇਖੋ, ਮੈਂ ਆਪਣੇ ਵੱਡੇ ਵੀਰਾਂ ਨੂੰ, ਸਾਰੇ ਨੌਜਵਾਨਾਂ ਨੂੰ, ਆਪਦੇ ਵੱਡੇ ਵੀਰਾਂ ਨੂੰ, ਮੈਂ ਉੱਥੇ ਮਸਤੂਆਣੇ ਵੀ ਇਹੀ ਗੱਲ ਕਹਿੰਦਾ ਰਿਹਾ ਵੀ ਭਾਈ ਦੇਖੋ, ਮੇਰੇ ਤੋਂ ਚਾਹੇ ਪੈਰੀ ਹੱਥ ਲਵਾ ਲਓ, ਪਰ ਆਪਣੇ ਪੰਜਾਬ ਦਾ ਥੋੜਾ ਬਹੁਤਾ ਖਿਆਲ ਰੱਖੋ। ਪੰਜਾਬ ਨੂੰ ਡੋਬਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਪੰਜਾਬ ਨੂੰ ਡੋਬਿਆ ਜਾ ਰਿਹਾ, ਪੰਜਾਬ ਦੇ ਵਿੱਚੋਂ ਲੋਕਾਂ ਨੂੰ ਕੱਢ ਕੱਢ ਕੇ ਕੈਨੇਡਾ, ਆਸਟ੍ਰੇਲੀਆ ਭੇਜਿਆ ਜਾ ਰਿਹਾ ਹੈਗਾ ਵੀਜ਼ੇ।
ਬਾਈ ਮੈਂ ਵਿੱਚ ਗੱਲ ਟੋਕਣਾ ਚਾਹੂੰਗਾ, ਕੱਲ ਦੀ ਇੱਕ ਰਿਪੋਰਟ ਆਈ ਹੈ 2023 ਦੇ ਵਿੱਚ, ਕਹਿੰਦੇ ਵੀ 11 ਲੱਖ ਪਾਸਪੋਰਟ ਬਣੇ ਨੇ, ਉਹਦੇ ਵਿੱਚੋਂ 70% ਬਾਹਰ ਗਏ ਨੇ। ਕੀ ਲੱਗਦਾ ਸੱਚਾਈ ਹੋ ਸਕਦੀ ਹੈ?
ਬਿਲਕੁਲ ਜੀ ਹੋ ਸਕਦੀ ਆ, ਕਿਉਂਕਿ ਦੇਖੋ ਅੱਜ ਕੱਲ੍ਹ ਤਾਂ ਹਰੇ ਟ੍ਰੈਂਡ ਬਣ ਚੁੱਕਿਆ ਜੀ। ਬੰਦਾ ਕਹਿੰਦਾ ਨਿੱਕਾ ਜਿਹਾ ਬੱਚਾ ਹਲੇ ਜਨਮ ਨਹੀਂ ਲੈਂਦਾ, ਆਪਾਂ ਪਹਿਲੀ ਪਲੈਨਿੰਗ ਕਰਨੀ ਸ਼ੁਰੂ ਕਰ ਦਿੰਦੇ ਆ ਵਿਆਹ ਤੋਂ ਬਾਅਦ ਵੀ ਬੱਚੇ ਨੂੰ ਆਪਾਂ ਕੈਨੇਡਾ ਭੇਜਾਂਗੇ।
ਵੀ ਇਹਨੇ ਬਾਹਰ ਜਾਣਾ।
ਕਿਉਂ ਬਈ ਪੰਜਾਬ ਆਪਣਾ ਇੰਨਾ ਮਾੜਾ ਹੋ ਗਿਆ? ਪੰਜਾਬ ਅਫਗਾਨ ਤੱਕ ਹੱਦਾਂ ਤੱਕ ਪੰਜਾਬ ਨੂੰ ਲੈ ਗਏ, ਕੀ ਉਹ ਬੰਦੇ ਡੱਫਰ ਸੀਗੇ? ਕੀ ਉਹ ਬੰਦੇ ਉਹਨਾਂ ਦੀ IQ level ਠੀਕ ਨਹੀਂ ਸੀਗਾ ਕਿ ਉਹ ਮੈਂਟਲੀ ਅਪਸੈਟ ਸੀਗੇ, ਜਿਹੜੇ ਅਫਗਾਨਾ ਤੱਕ, ਬਲੋਚਿਸਤਾਨ ਤੱਕ, ਪੰਜਾਬ ਦੀਆਂ ਹੱਦਾਂ ਨੂੰ ਤਿੱਬਤ ਤੱਕ ਲੈ ਗਏ, ਐਡੀ ਦੂਰ ਦੂਰ ਤੱਕ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ 5-4 ਸਾਲਾਂ ਦੇ ਵਿੱਚ ਪੰਜਾਬ ਤੋੜ ਕੇ ਰੱਖਤਾ। ਪਹਿਲਾਂ ਇਹਨਾਂ ਨੇ ਪੰਜਾਬ 1947 ਚ ਤੋੜਿਆ, ਦੋ ਟੋਟੇ ਕਰਤੇ। ਫਿਰ 1966 ਦੇ ਵਿੱਚ, ਹਾਂ, 1966 ਦੇ ਵਿੱਚ ਪੰਜਾਬ ਦੇ ਤਿੰਨ ਟੋਟੇ ਕਰਤੇ। ਕੀ ਗੱਲ, ਪੰਜਾਬ ਨੂੰ ਤੋੜ ਰਹੇ ਨੇ, ਹੁਣ ਪੰਜਾਬ ਨੂੰ ਹੋਰ ਤੋੜ ਰਹੇ ਨੇ। ਹੁਣ ਇੱਕ ਗੱਲ ਹੋਰ ਇਹਨਾਂ ਦੀ ਸਾਹਮਣੇ ਆਊਗੀ, ਦੇਖਿਓ ਅੱਗੇ ਜਾ ਕੇ, ਕਹਿੰਦੇ ਮਾਝਾ ਤੇ ਮਾਲਵਾ ਤੇ ਦੁਆਬਾ ਤਿੰਨੇ ਚੀਜ਼ਾਂ ਨੂੰ ਅੱਡ ਕਰਨਗੇ। ਪੰਜਾਬ ਦੇ ਟੋਟੇ ਹੋ ਰਹੇ ਨੇ ਜੀ। ਮੈਂ ਆਪਦੀ ਨੌਜਵਾਨੀ ਨੂੰ, ਆਪਦੇ ਵੱਡੇ ਵੀਰਾਂ ਨੂੰ ਇਹੀ ਬੇਨਤੀ ਕਰਦਾ, ਪੰਜਾਬ ਨੂੰ ਨਸ਼ਿਆਂ ਦੇ ਹੜ੍ਹ ਦੇ ਵਿੱਚ, ਪੰਜਾਬ ਨੂੰ ਇੱਕ ਇਹੋ ਜਿਹਾ ਹੜ੍ਹ ਲੈ ਕੇ ਆਓ। ਜੇ ਨਸ਼ਾ ਲਾਉਣਾ ਤਾਂ ਨਸ਼ਾ ਲਾਓ ਸਿੱਖੀ ਦਾ, ਨਸ਼ਾ ਲਾਓ ਸਿੰਘ ਸਿੰਘ ਸਜਣ ਦਾ, ਤੇ ਨਸ਼ਾ ਇਹਨਾਂ ਨੂੰ, ਇਹਨਾਂ ਦੀਆਂ ਕੁਰਸੀਆਂ ਦੇ ਵੀ ਭੁਚਾਲ ਆ ਜਾਣ। guru Gobind Singh ji ਨੇ ਤੀਰ ਮਾਰਿਆ ਸੀਗਾ, ਸਿੱਧਾ ਜਾ ਕੇ ਔਰੰਗਜ਼ੇਬ ਦੀ ਕੁਰਸੀ ਤੇ ਲੱਗਿਆ ਸੀਗਾ, ਸੌਰੀ, ਆਪਣਾ ਵਜ਼ੀਰ ਖਾਨ ਦੀ ਸਿੰਘਾਸਨ ਤੇ ਤੀਰ ਲੱਗਿਆ ਸੀਗਾ ਤੇ ਸਾਰਾ ਸਿੰਘਾਸਨ ਹਿੱਲ ਗਿਆ ਸੀਗਾ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹਾ ਸਿੰਘੀ ਦਾ ਬਾਣ, ਇਹੋ ਜਿਹਾ ਸਿੱਖੀ ਦਾ ਬਾਣ ਚਲਾਓ ਤੇ ਇਹੋ ਜਿਹਾ ਅੰਮ੍ਰਿਤਪਾਨ ਦਾ ਬਾਣ ਚਲਾਓ। ਕੀ ਅੰਮ੍ਰਿਤਪਾਨ ਕਰਨਾ ਬੈਨ ਕਰਤਾ ਇਹਨਾਂ ਨੇ ਪੰਜਾਬ 'ਚ? ਇਹੀ ਮਤਲਬ ਹੈ, ਜਿਹੜਾ ਬੰਦਾ ਅੰਮ੍ਰਿਤ ਛਕਾ ਰਿਹਾ ਉਹਨੂੰ ਚੱਕ ਚੱਕ ਅੰਦਰ ਸਿੱਟ ਰਹੇ ਨੇਗੇ। ਕੀ ਗੱਲ, ਉਹਨੇ ਇਹੋ ਜਿਹਾ ਕੀ ਗਲਤ ਕਰਤਾ? ਨਸ਼ਿਆਂ ਤੋਂ ਹਟਾਇਆ।
ਸਰਕਾਰ ਤਾਂ ਕਹਿੰਦੀ ਵੀ ਹਥਿਆਰ ਰੱਖਦੇ ਸੀਗੇ, ਉਹ ਹਥਿਆਰਾਂ ਨੂੰ ਪ੍ਰਮੋਟ ਕਰਦੇ ਸੀ ਕਿਤੇ ਨਾ ਕਿਤੇ।
ਦੇਖੋ ਜੀ, ਉਹ ਗੱਲ ਮੈਂ ਪਹਿਲਾਂ ਤੁਹਾਨੂੰ, ਆਪਾਂ ਪਹਿਲਾਂ ਵੀ ਤੁਹਾਨੂੰ ਇੱਕ ਇੱਕ ਗੱਲ ਕਹਿ ਚੁੱਕਿਆ ਮੈਂ, ਹਥਿਆਰ ਫੌਜ ਵੀ ਰੱਖਦੀ ਹੈ, ਫੌਜ ਹਥਿਆਰ ਰੱਖਦੀ ਹੈ ਰੱਖਿਆ ਕਰਨ ਲਈ, ਤੇ ਹਥਿਆਰ ਭਾਈ ਸਾਹਿਬ ਰੱਖਦੇ ਸੀ ਰੱਖਿਆ ਕਰਨ ਲਈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹਥਿਆਰ ਰੱਖਦੇ ਸੀ ਆਪਣੀ ਰੱਖਿਆ ਕਰਨ ਲਈ। guru Gobind Singh ji ਹਥਿਆਰ ਰੱਖਦੇ ਰਹੇ ਨੇ ਆਪਣੀ ਰੱਖਿਆ ਕਰਨ ਲਈ। ਮੂਸੇ ਵਾਲਾ ਕਹਿੰਦੇ ਹਥਿਆਰ ਪ੍ਰਮੋਟ ਕਰਦਾ, ਕਿਉਂ? ਕਰਨ ਔਜਲਾ ਦਾਰੂ ਪ੍ਰਮੋਟ ਕਰਦਾ। ਜੇ ਅਸੀਂ ਇਹ ਗੱਲ ਕਹਿ ਦਈਏ, ਕਰਨਗੇ ਕੇਸ ਉਹ ਤੇ? ਨਹੀਂ ਕਰਦੇ। ਇਹ ਚਾਹੁੰਦੇ ਨੇ ਕਿ ਪੰਜਾਬ 'ਚ ਦਾਰੂ ਚੱਲੇ, ਇਹ ਚਾਹੁੰਦੇ ਨੇ ਪੰਜਾਬ 'ਚ ਚਿੱਟਾ ਚੱਲੇ, ਇਹ ਚਾਹੁੰਦੇ ਨੇ ਪੰਜਾਬ 'ਚ ਸੁਲਫਾ, ਬੀੜੀ, ਸਿਗਰਟਾਂ ਇਹ ਚੱਲਣ। ਆ ਗੱਲਾਂ ਨੇ ਕੋਈ ਅਲਕੋਹਲ 1, ਅਲਕੋਹਲ 2 ਸੀਰੀਜ਼ ਬਣ ਰਹੀਆਂ ਨੇ, ਇਹਨਾਂ ਤੇ ਕੇਸ ਨਹੀਂ ਦਰਜ ਹੋ ਸਕਿਆ। ਇਹ ਚਿੱਟੇ ਦੀਆਂ ਗੱਲਾਂ ਕਰ ਰਹੇ ਨੇ। ਇਹ ਆਪਣਾ ਇੱਕ, ਮੈਂ ਚਲੋ ਗਲਤ ਤਾਂ ਨਹੀਂ ਉਹ ਬੰਦੇ ਨੂੰ ਕਹਿਣਾ, ਸੁਲਤਾਨ ਨਾਮ ਦਾ ਸੁਣਿਆ ਹੀ ਹੋਊ ਸਾਰਿਆਂ ਨੇ, ਸਰੇਆਮ ਤੰਬਾਕੂ ਦਾ ਉਹ ਗਾਣੇ ਕੱਢ ਰਿਹਾ ਜੀ, ਵੀਡ ਦੀ ਸਰੇਆਮ ਪ੍ਰਮੋਸ਼ਨ ਕਰ ਰਿਹਾ ਹੈਗਾ। ਕੀ ਉਹਦੇ ਤੇ ਕੇਸ ਦਰਜ ਨਹੀਂ ਹੋ ਸਕਦਾ? ਸਿੱਖੀ ਨੂੰ ਘਾਣ ਹੋ ਰਿਹਾ ਸਿੱਖੀ ਦਾ, ਉਹ ਚੀਜ਼ਾਂ ਨੂੰ ਇਹ ਕੇਸ ਨਹੀਂ ਮੰਨਦੇ। ਪਰ ਅੱਗੇ 100 ਸਾਖੀ ਦੇ ਵਿੱਚ ਸਾਹਿਬ ਕਮਾਲ guru Gobind Singh ji ਨੇ ਲਿਖਿਆ ਹੋਇਆ, ਇਹ ਸਬੂਤ ਹੈ, 100 ਸਾਖੀ ਪੜ੍ਹ ਕੇ ਦੇਖ ਲਓ, ਨੈੱਟ ਦੇ ਉੱਤੇ ਪਈ ਹੈ। ਗੁਰੂ ਸਾਹਿਬ ਨੇ ਲਿਖਿਆ ਹੈ, ਗੁਰੂ ਗ੍ਰੰਥ ਸਾਹਿਬ ਪੜ੍ਹਨ ਤੇ, ਪੋਥੀ ਪੜ੍ਹਨ ਦੇ ਉੱਤੇ ਕੇਸ ਦਰਜ ਹੋਣਗੇ। ਕਲਯੁਗ ਹੈ ਇਹ, ਹੋਣਗੇ ਤਾਂ ਜ਼ਰੂਰ ਹੋਣਗੇ, 26 ਜਾਂ 27 ਤੋਂ ਬਾਅਦ ਹੋਣਗੇ। ਫਿਰ ਨੇਕਲੰਕੀ ਅਵਤਾਰ ਨਾਮ ਦਾ ਇੱਕ ਅਵਤਾਰ ਧਾਰਨ ਹੋਊਗਾ ਤੇ ਜਿਹੜੇ ਰਾਜੇ ਹੋਣਗੇ, ਛੀ ਮੁਕੱਦਮ ਰਾਜੇ ਨੇ ਜਿਹੜੇ ਵਾਪਸ ਹੋਏ ਜੇ ਰਾਜੇ ਆਉਣਗੇ, ਜਿਹੜੇ ਆ ਕੇ ਜਿਹੜਾ ਬੰਦਾ ਗੁਰੂ ਸਾਹਿਬ ਦੀ ਬਾਣੀ ਪੜੂ, ਜਿਹੜਾ ਬੰਦਾ ਸਿੱਖੀ ਦੇ ਰਾਹੇ ਪਾਊ, ਉਹਨਾਂ ਦੇ ਸਿਰ ਕਲਮ ਕਰੂ। ਫਿਰ ਨੇਕਲੰਕੀ ਅਵਤਾਰ ਨਾਮ ਦਾ ਇੱਕ 200 ਫੁੱਟ ਲੰਬਾ ਖੰਡਾ ਲੈ ਕੇ ਆਊ, guru Gobind Singh ji ਕਹਿੰਦੇ ਨੇ, ਤੇ ਜਿਹੜੇ ਰਾਜੇ ਆਉਣਗੇ ਉਹਨਾਂ ਦੇ ਗਾਟੇ ਲਾਹੂਗਾ ਤੇ ਜਿਹੜੇ ਪਾਪੀ ਨੇ ਉਹਨਾਂ ਦੇ ਵੀ ਗਾਟੇ ਲਾਹੂਗਾ ਤੇ ਫਿਰ ਖਾਲਸਾ ਰਾਜ ਆਊਗਾ। ਇਹ ਤੁਸੀਂ ਗੱਲ ਸੁਣੀ ਹੋਊਗੀ, YouTube ਤੇ ਵੀ ਇਹ ਬਹੁਤ ਪ੍ਰਚਾਰ ਹੋ ਰਿਹਾ ਅੱਜ ਕੱਲ। 2024 ਦੇ ਵਿੱਚ ਤੁਹਾਨੂੰ ਪਤਾ ਚੀਨ ਦੇ ਨਾਲ ਪੰਜਾਬ ਭਾਰਤ ਦੇ ਸੰਬੰਧ ਵਿਗੜ ਚੁੱਕੇ, ਅਮਰੀਕਾ ਦੇ ਨਾਲ ਭਾਰਤ ਦੇ ਸੰਬੰਧ ਵਿਗੜ ਚੁੱਕੇ, ਕੈਨੇਡਾ ਦੇ ਨਾਲ ਸੰਬੰਧ ਭਾਰਤ ਦੇ ਵਿਗੜ ਚੁੱਕੇ। ਕਿਉਂ? ਨਿੱਜਰ ਕੇਸ ਦੇ ਵਿੱਚ ਦੇਖੋ ਕੈਨੇਡਾ ਨੇ ਕਿੱਡਾ ਵੱਡਾ ਇਹਨਾਂ ਦੇ ਉੱਤੇ ਮੋਦੀ ਨੂੰ ਪੁੱਛਿਆ ਸੀ ਵੀ ਤੁਸੀਂ ਉਹ ਇਨਕੁਆਇਰੀ ਬਿਠਾਓ ਵੀ ਨਿੱਜਰ ਕਿਉਂ ਮਾਰਿਆ ਤੁਸੀਂ? ਮਾਰਿਆ ਸੀਬੀਆਈ ਨੇ ਹੈ, ਇਹ ਹਿੱਕ ਠੋਕ ਕੇ ਕਹਿਣੇ ਆ, ਮਾਰਿਆ ਸੀਬੀਆਈ ਨੇ ਹੈ। ਤੇ ਜਿਹੜੇ ਸਿੰਘ ਮਾਰੇ ਨੇਗੇ ਕੈਨੇਡਾ ਦੇ ਵਿੱਚ, ਉਹ ਜਿਹੜਾ ਆਪਣਾ ਇੱਥੇ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਵੀ ਇੱਕ ਸਿੰਘ ਮਾਰਿਆ ਸੀਗਾ ਖੰਡਾ, ਪਤਾ ਨਹੀਂ ਕੀ ਨਾਮ ਸੀਗਾ। ਇਹ ਸਾਰਾ ਕੁਝ ਇਹ ਇੰਡੀਆ ਗਵਰਨਮੈਂਟ ਕਰਵਾ ਰਹੀ ਹੈ, ਸਾਰੇ ਪਾਸੋਂ ਇਹ ਨਾਤੇ ਤੋੜ ਰਹੀ ਹੈ, ਹਰੇਕ ਦੇਸ਼ ਤੋਂ ਨਾਤੇ ਤੋੜ ਰਹੀ ਹੈ। ਇਹੋ ਜਿਹਾ ਯੁੱਧ ਲੱਗੂ, ਐਡਾ ਵੱਡਾ ਯੁੱਧ ਲੱਗੂ, 17 ਕਰੋੜ ਸੇ 7 ਕਰੋੜ ਬਚ ਜਾਵੇ, 17 ਕਰੋੜ ਤੋਂ 7 ਕਰੋੜ ਬਚਣਗੇ ਤੇ ਫਿਰ ਦਲੀਪ ਸਿੰਘ ਨਾਮ ਦਾ ਰਾਜਾ ਦਿੱਲੀ ਤਖਤ ਤੇ ਬੈਠੂ ਤੇ ਫਿਰ ਖਾਲਸਾ ਰਾਜ ਆਊ ਤੇ 7000 ਸਾਲ ਤੱਕ ਖਾਲਸਾ ਰਾਜ ਕਾਇਮ ਰਹੂ। ਕੋਈ ਤਾਕਤ ਹੈ ਨਹੀਂ ਜਿਹੜੀ ਖਾਲਸਾ ਰਾਜ ਨੂੰ ਪੱਟ ਸਕੇ ਜਾਂ ਜੜੋਂ।
100 ਸਾਖੀ ਚ ਲਿਖਿਆ ਹੈ?
ਬਿਲਕੁਲ ਜੀ, 100 ਸਾਖੀ 'ਚ ਲਿਖਿਆ। ਮੇਰਾ ਫੋਨ ਬੰਦ ਪਿਆ, ਮੈਂ ਤੁਹਾਨੂੰ ਦਿਖਾ ਸਕਦਾ। ਤੁਸੀਂ YouTube ਦੇ ਵਿੱਚ ਕੋਈ ਵੀ ਨੌਜਵਾਨ, ਮੈਂ ਆਪਦੇ ਨੌਜਵਾਨ ਵੀਰਾਂ ਨੂੰ ਕਹਿਣਾ, ਤੁਸੀਂ ਕਰਨ ਔਜਲਾ ਸੁਣੋ, ਕੁਝ ਵੀ ਹੈ, ਕੋਈ ਸਿੰਗਰ ਸੁਣੋ, ਤੁਸੀਂ ਆਪਦੇ ਹੋਪ ਦੇ ਉੱਤੇ ਸੁਣੋ, ਪਰ ਉਹਨਾਂ ਦੇ ਲੱਛਣਾਂ ਤੇ ਨਾ ਚੱਲੋ। ਜੇ ਤੁਸੀਂ ਚੱਲਣਾ, 100 ਸਾਖੀ ਪੜੋ ਜੀ, ਉਹਦੇ ਉੱਤੇ ਪਈ ਹੈਗੀ YouTube ਦੇ ਉੱਤੇ। ਹੁਣ ਕਿੰਨੇ ਲੋਕਾਂ ਨੇ ਵੀਡੀਓ ਪਾਤੀਆਂ 100 ਸਾਖੀ ਦੇ ਵਿੱਚ। ਇੱਕ ਮੁਸਲਮਾਨ ਵੀਰ ਨੇ ਤੱਕ ਵੀਡੀਓ ਪਾਈ ਹੈ ਰਿਐਕਸ਼ਨ ਬਣਾ ਕੇ। ਉਹਨੇ ਇਹ ਗੱਲ ਬੋਲੀ ਹੈ ਕਿ guru Gobind Singh ji ਇਹ ਚੀਜ਼ਾਂ ਜਿਹੜੀਆਂ ਹੁਣ ਹੋਈਆਂ ਨੇ, 47 ਵਿੱਚ ਵੰਡ ਹੋ ਗਈ, ਲਾਹੌਰ ਅੱਡ ਹੋ ਗਿਆ ਹੈ, 86 ਦੇ ਵਿੱਚ ਅਕਾਲ ਤਖਤ ਤੇ ਫੌਜ ਚੜ੍ਹ ਕੇ ਆਊਗੀ। Guru Gobind Singh ji ਨੇ ਪਹਿਲੀ ਲਿਖਤਾ ਸੀਗਾ, ਘੋੜੇ ਦੀ ਟਾਪ ਜਿੰਨਾ ਖੂਨ ਹੋਊਗਾ ਇਸ ਤਖਤ ਦੇ ਉੱਤੇ। ਤੇ ਆਪਣੇ ਇੱਥੋਂ ਤੱਕ ਮੈਂ ਇੱਕ ਗੱਲ ਹੋਰ ਕਹਿਣੀ ਚਾਹ ਰਿਹਾ, ਹਰਮੰਦਰ ਸਾਹਿਬ ਤੇ ਇੱਕ ਵਾਰ ਹੋਰ ਅਟੈਕ ਹੋਊਗਾ। ਮੈਂ ਨਹੀਂ ਕਹਿੰਦਾ ਹੈਗਾ ਕਿ ਮੈਨੂੰ ਜ਼ਿਆਦਾ ਪਤਾ ਜਾਂ ਮੈਨੂੰ ਜ਼ਿਆਦਾ ਨੌਲੇਜ ਹੈ। ਹਾਂ, ਮੈਂ ਇਹ ਗੱਲ ਕਹਿਣਾ ਕਿ ਮੈਨੂੰ ਆਦਤ ਹੈ ਪੁਸਤਕਾਂ ਪੜ੍ਹਨ ਦੀ, ਤੇ ਮੈਂ ਆਪਣੇ ਵੀਰਾਂ ਨੂੰ ਕਹਿਣਾ, YouTube, mobile, Insta, Facebook, WhatsApp, Twitter, ਕਿੰਨੇ ਚੀਜ਼ਾਂ ਨੇ, ਇਹ ਚੀਜ਼ਾਂ ਛੱਡ ਕੇ ਪੰਜਾਬ, ਪੰਜਾਬੀ, ਪੰਜਾਬੀਅਤ, ਜਿੰਨੀਆਂ ਲਾਇਬ੍ਰੇਰੀਆਂ ਨੇ ਸਾਰੀਆਂ ਲਾਇਬ੍ਰੇਰੀਆਂ ਫਰੋਲ ਦੋ, ਪੰਜਾਬ ਦਾ ਇਤਿਹਾਸ ਚੱਕ ਕੇ ਪੜ੍ਹੋ, ਪੰਜਾਬ ਦੀਆਂ ਭਵਿੱਖਬਾਣੀਆਂ ਚੱਕ ਕੇ ਪੜ੍ਹੋ, ਤੁਹਾਨੂੰ ਫਿਰ ਪਤਾ ਲੱਗੂ ਵੀ ਖਾਲਸੇ ਰਾਜ ਦੀ ਪਾਵਰ ਕੀ ਸੀ ਤੇ ਖਾਲਸੇ ਰਾਜ ਦੀ ਪਾਵਰ ਆਉਣ ਵਾਲੇ ਜ਼ਮਾਨੇ 'ਚ ਹੋਊ ਕੀ। ਆ ਮੋਦੀ ਮੋਦੀ ਦਾ ਜਿਹੜੇ ਕਹਿੰਦੇ ਕਿ ਮੈਂ ਇੱਕ ਠੋਕ ਕੇ ਕਹਿਣਾ ਚਾਹਣਾ, ਇਹ 2-3 ਦਿਨਾਂ ਦੇ 2-3 ਸਾਲਾਂ ਦੇ ਪ੍ਰਾਹੁਣੇ ਨਹੀਂ ਹੈਗੇ। ਇਹਨਾਂ ਦੀ ਸਰਕਾਰ ਵੀ ਡਿੱਗਣ ਵਾਲੀ ਆ, ਬਹੁਤ ਜਲਦੀ ਡਿੱਗਣ ਵਾਲੀ ਹੈ।
ਠੀਕ ਹੈ ਬਾਈ।
ਇਹ ਮੈਂ ਭਗਵੰਤ ਮਾਨ ਨੂੰ ਚੈਲੰਜ ਕਰਕੇ ਕਹਿਣਾ, 1 ਸਾਲ 5 ਸਾਲ ਕਰ ਗਿਆ, ਇਹ ਕਰ ਗਿਆ, ਅੱਗੇ ਨਹੀਂ ਆਉਂਦਾ ਇਹ।
ਸਰਪੰਚੀ 'ਚ ਵੀ ਇਹਨਾਂ ਦੇ ਜਿੰਨੇ ਸਰਪੰਚ ਖੜਨਗੇ ਸਾਰੇ ਹਾਰਨਗੇ, ਵਾਢਿਓਂ ਲਾ ਜਿਹਨੂੰ ਮਰਜ਼ੀ ਖੜਾ ਦੇਣਾ, ਖਾਲੀ ਪੇਟੀਆਂ ਨਿਕਲਣਗੀਆਂ, ਇੱਕ ਵੀ ਵੋਟ ਨਹੀਂ ਪਾਉਂਦੇ, ਇੱਥੋਂ ਜਿੰਨੇ ਜਨਤਾ ਖੜੀ ਆ ਇਹਦੇ ਵਿੱਚੋਂ 90 100 ਚੋਂ 90 ਬੰਦਿਆਂ ਨੇ ਵੋਟਾਂ ਪਾਈਆਂ ਨੇ ਭਗਵੰਤ ਮਾਨ ਨੂੰ।
ਹਾਰਨਗੇ ਜੀ, ਸਾਡੇ ਪਿੰਡੋਂ 2-3 ਬੰਦੇ ਨੇਗੇ ਆਮ ਆਦਮੀ ਪਾਰਟੀ ਦੇ, ਹਾਰਨਗੇ, ਉਹ ਵੀ ਹਾਰਨਗੇ, ਪਾਉਂਦੇ ਨਹੀਂ ਜੀ ਲੋਕਾਂ ਨਾਲ ਇੰਨਾ ਧੱਕਾ ਹੋ ਰਿਹਾ। ਬਹੁਤ ਦੂਰ ਹੈ ਜੀ।
ਜਿਹੜੇ ਅੱਜ ਗਾਲਾਂ ਕੱਢ ਰਹੇ ਨੇ, ਉਹ ਸਿਰਫ ਸੱਚ ਤੇ ਕੱਢ ਰਹੇ ਨੇ ਵੀ ਇਹਦੇ ਜਿੰਨਾ ਕੋਈ ਬੁੱਚੜ ਬੰਦਾ ਨਹੀਂ ਹੈਗਾ, ਜਿਹੜਾ ਲੋਕਾਂ ਨੂੰ ਧੱਕੇ ਨਾਲ ਬੰਦ ਕਰ ਰਿਹਾ, ਧੱਕੇ ਨਾਲ ਫੜ ਰਿਹਾ, ਝੂਠੇ ਪਰਚੇ ਪਾ ਰਿਹਾ। ਜਿਹੜਾ ਮੂਸੇ ਵਾਲੇ ਦਾ ਕਤਲ ਹੋਇਆ, ਉਦੋਂ ਕਿਤੇ ਇਹ ਅਸਲਾ ਫੜ ਨਹੀਂ ਸਕਦੇ ਗੱਡੀਆਂ ਚੋਂ, ਕਿਵੇਂ ਲੈ ਕੇ ਘੁੰਮਦੇ ਫਿਰਦੇ ਸੀ?
ਮੈਂ ਕਹਿਣਾ ਜੀ ਬਾਰਡਰਾਂ ਤੋਂ ਪਾਰ ਆਈ ਹੈ ਡਰੋਨ ਦੇ ਨਾਲ, ਜਿਹੜੀ AK-47 ਤੋਂ ਉੱਪਰ ਇੱਕ ਹੋਰ ਗੰਨ ਹੈਗੀ, ਡਰੋਨ ਦੇ ਨਾਲ ਬਾਰਡਰ ਤੋਂ ਪਾਰ ਆਈ ਆ ਪਾਕਿਸਤਾਨ ਤੋਂ।
ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ।
ਕੀ ਗੱਲ, ਸੁੱਤੀ ਪਈ ਆ ਫੌਜ ਆਪਣੀ?
ਉਹ ਕਿਵੇਂ ਆ ਗਈ?
ਪੰਜਾਬ ਦੀ ਫੌਜ ਸੁੱਤੀ ਪਈ ਆ ਜਾਂ ਇੰਡੀਆ ਦੀ ਫੌਜ ਸੁੱਤੀ ਪਈ ਆ?
ਉਹ ਤਾਂ ਇਹ ਕੀੜੀ ਨਹੀਂ ਲੰਘਣ ਦਿੰਦੇ।
ਇਹ ਬਸ ਮੋਦੀ ਨੂੰ ਮੈਂ ਇੱਕ ਹੀ ਗੱਲ ਕਹੂੰ, ਮੋਦੀ ਸਿਰਫ ਜਾ ਕੇ ਬਹਿਰੂਪੀਏ ਵਾਂਗੂ ਭੇਸ ਬਦਲਦਾ, ਬਦਲਦਾ ਜਾਂ ਨਹੀਂ? ਹਰੇਕ ਜਗ੍ਹਾ ਜਾ ਕੇ ਭੇਸ ਬਦਲਦਾ, ਹਰਮੰਦਰ ਸਾਹਿਬ ਆ ਕੇ ਪੱਗ ਬੰਨਦਾ, ਫੌਜੀਆਂ 'ਚ ਜਾ ਕੇ ਟੋਪੀਆਂ ਲੈਂਦਾ ਆਰਮੀ ਵਾਲੀਆਂ, ਠੀਕ ਹੈ ਜੀ।
ਬਾਦਲ ਦਾ
ਤੇ ਬਾਕੀ ਜਾ ਕੇ ਦੋਗਲੇ ਬੰਦੇ ਦੇ ਇਹੀ ਲੱਛਣ ਹੁੰਦੇ ਨੇ, ਹਰੇਕ ਜਗ੍ਹਾ ਜਾ ਕੇ ਇਹ ਭੇਸ ਬਦਲਦਾ।
ਦੋਗਲਾ ਬੰਦਾ।
ਤਿੱਬਤ ਜਾ ਕੇ ਤਿੱਬਤ ਵਾਲੇ ਕੱਪੜੇ ਪਾਉਂਦਾ, ਜੰਮੂ ਜਾ ਕੇ ਜੰਮੂ ਵਾਲੇ ਕੱਪੜੇ ਪਾਉਂਦਾ। ਕੀ ਗੱਲ? ਹੁਣ ਤੁਸੀਂ ਭਗਵੰਤ ਮਾਨ ਦੀ ਗੱਲ ਲਾ ਲਓ, ਜਿਹੜਾ ਬੰਦਾ ਚੁਟਕਲੇ ਸੁਣਾਉਂਦਾ, ਕੀ ਉਹ ਸੀਐਮ ਬਣ ਸਕਦਾ? ਕੀ ਉਹ ਪੰਜਾਬ ਸੁਧਾਰ ਸਕਦਾ?
ਇਹਨਾਂ ਦੇ ਆਗੂ ਤਾਂ ਹਿੱਸਾ ਮੰਗਦੇ ਨੇ ਪ੍ਰਾਈਵੇਟ ਤਨਖਾਹ ਤੇ ਲਵਾ ਕੇ।
ਕਹਿੰਦਾ ਅੰਗਰੇਜ਼ ਆਉਣਗੇ ਜੀ, ਆ ਕੇ ਪੰਜਾਬ 'ਚ ਨੌਕਰੀਆਂ ਕਰਨਗੇ। ਕਿੰਨੇ ਅੰਗਰੇਜ਼ ਆ ਗਏ? ਜਿੰਨੇ ਉਹਨੇ ਅੰਗਰੇਜ਼ ਕਿਹਾ ਸੀ, ਉਹ ਤੋਂ ਦੁੱਗਣੇ ਪੰਜਾਬੀ ਬਾਹਰ ਗਏ ਨੇ। ਗਏ ਨੇ ਜਾਂ ਨਹੀਂ ਗਏ? ਰਿਪੋਰਟਾਂ ਕੱਢ ਕੇ ਦੇਖ ਲਓ। ਜਿਹੜੇ ਏਜੰਟ ਦੇ ਮਸਲੇ ਦੇ ਵਿੱਚ ਭਾਨਾ ਸਿੱਧੂ ਗ੍ਰਿਫਤਾਰ ਕੀਤਾ ਨਾ, ਇਹ ਰਿਕਾਰਡ ਕੱਢ ਕੇ ਦੇਖ ਲਓ, ਉਹ ਏਜੰਟ ਨੇ ਕਿੰਨੇ ਲੋਕਾਂ ਨਾਲ ਠੱਗੀਆਂ ਮਾਰੀਆਂ ਨੇ, ਚਾਹੇ ਮਹਿਲਾ ਚਾਹੇ ਪੁਰਸ਼ ਹੈ। ਚਲੋ ਗਲਤ ਗੱਲ ਬੋਲਣੀ ਮਾੜੀ ਗੱਲ ਹੈ, ਆਪਾਂ ਕਹਿੰਦੇ, ਆਪਾਂ ਨਹੀਂ ਕਹਿੰਦੇ ਮਹਿਲਾ ਨੂੰ ਕਿਸੇ ਨੂੰ ਗਲਤ ਗੱਲ ਬੋਲਣੀ ਚਾਹੀਦੀ ਹੈ, ਪਰ ਭਾਨਾ ਸਿੱਧੂ ਦਾ ਦਿਮਾਗ ਵੀ ਨਹੀਂ ਖਰਾਬ ਸੀ ਜੀ। ਜੇ ਉਹ ਗੱਲ ਕਰੂਗਾ ਤਾਂ ਹੱਕ ਸੱਚ ਲਈ ਕਰੂ। ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਹੈ, ਉਹਦੇ ਵਿੱਚ ਤੰਬਾਕੂ ਮਲਾ ਮਲਾ ਦੇ ਰਹੇ ਨੇ ਉਹ। ਕੀ ਗੱਲ, ਰਿਹਾ ਕਿਉਂ ਨਹੀਂ ਕਰ ਰਹੇ ਸਿੰਘਾਂ ਨੂੰ? ਮੈਂ ਦੱਸਦਾ, ਸ਼ੇਰਾਂ ਨੂੰ ਪਿੰਜਰਿਆਂ ਦੇ ਵਿੱਚ ਸੌ।